ਮਿੰਟੂ ਜੀ, ਉੱਥੋਂ ਦੀਆਂ ਕੁਝ ਖਬਰਾਂ ਨੇ ਕਿ ਕੁਝ ਬੂਥਾਂ 'ਤੇ ਕਾਫੀ ਜਿਹੜੀ ਚਹਿਲ ਪਹਿਲ ਹੈ ਅਤੇ ਕੁਝ ਜਿਹੜੀਆਂ ਬੂਥਸ ਨੇ ਉਹ ਸੁੰਨੀਆਂ ਪਈਆਂ ਨੇ, ਭਈ ਉੱਥੇ ਬਹੁਤੀ ਚਹਿਲ ਪਹਿਲ ਹੈ ਨਹੀਂ। ਅਤੇ ਜਿਵੇਂ ਕਿ ਸਿਆਸੀ ਪਾਰਟੀਆਂ ਕਰਦੀਆਂ ਹੁੰਦੀਆਂ ਨੇ, ਉਹ ਤੰਜ਼ ਵੀ ਕੱਸ ਰਹੀਆਂ ਨੇ ਇੱਕ ਦੂਜੇ 'ਤੇ। ਕੁਛ ਰੌਲਾ ਰਾਸ਼ਨ ਵਾਲਾ ਕੱਲ੍ਹ ਵੀ ਸੀ, ਉਸ ਤੋਂ ਬਾਅਦ ਇੱਕ ਟਰੱਕ ਵਾਲਾ ਰੌਲਾ ਹੋਰ ਪੈ ਗਿਆ। ਅਤੇ ਕੀ ਉੱਥੋਂ ਦਾ ਮਾਹੌਲ ਹੈ, ਉੱਥੋਂ ਦੀ ਜਿਹੜੀ ਅੰਦਰ ਦੀ ਜਿਹੜੀ ਗੱਲਬਾਤ ਆ, ਉਹ ਥੋੜ੍ਹੀ ਜਿਹੀ ਸਾਂਝੀ ਕਰਿਓ ਸਾਡੇ ਨਾਲ।
ਸੁੰਨੀਆਂ ਸੁੰਨੀਆਂ ਗਲੀਆਂ ਨੀ ਉਹ ਮੇਰੇ ਯਾਰ ਬਿਨਾਂ, ਦਿਲ ਪਿਆ ਗੋਤੇ ਖਾਂਦਾ ਨੀ ਦਿਲਦਾਰ ਬਿਨਾਂ। ਤੇ ਗੱਲ ਇਹ ਆ ਕਿ ਭਾਈ ਦੇਖੋ, ਇੱਕ ਤੇ ਇਲੈਕਸ਼ਨ ਜਿਹੜਾ ਆ ਉਹ ਆਇਆ ਵਾ ਜੂਨ 'ਚ,
ਜੀ।
ਗਰਮੀ। ਦੂਜਾ ਕਿ ਬੀਬੀਆਂ ਜ਼ਿਆਦਾਤਰ ਪੇਕਿਆਂ ਤੇ ਨੇ, ਤੇ ਤੀਜਾ ਕਿ ਬਈ ਮਨੋਂ ਹੀ ਲੱਥਦੀ ਜਾਂਦੀ ਹੈ ਸਿਆਸਤ।
ਹੂੰ।
ਜਾ ਨੀ ਤੇਰੇ ਤੋਂ ਮਨ ਫਿੱਕਾ ਪੈ ਗਿਆ ਯਾਰਾਂ ਦਾ। ਤੇ ਜਦੋਂ ਰਾਜਨੀਤੀ ਤੋਂ ਮਨ ਫਿੱਕਾ ਪੈਂਦਾ ਹੈ ਨਾ ਸਾਹਿਬ, ਤੇ ਭਾਈ ਫਿਰ ਵੋਟ ਪਰਸੈਂਟੇਜ ਡਿੱਗਦਾ ਹੈ।
ਜੀ।
1 ਵਜੇ ਤੱਕ ਮੈਂ ਦੇਖਿਆ ਕਿ ਉਦੋਂ ਸ਼ਾਇਦ 32 ਕਿ 33% ਵੋਟ ਪੋਲ ਹੋਈ ਆ।
ਹੂੰ।
ਸਵੇਰੇ 7 ਤੋਂ ਲੱਗੀ, 7, 5, 12 ਤੇ 1, 6 ਘੰਟੇ।
ਹੂੰ।
6 ਘੰਟਿਆਂ ਦੇ ਵਿੱਚ ਯਾਨੀ ਸਵੇਰ ਦੇ ਪਾਰ ਵੋਟ ਜ਼ਿਆਦਾ ਪੈਂਦੀ ਹੈ ਗਰਮੀ 'ਚ, ਯਾਨੀ ਸਵੇਰ ਲੰਘ ਗਈ ਦੁਪਹਿਰ ਤੱਕ।
ਜੀ, ਮੌਸਮ ਉਦੋਂ ਠੀਕ ਹੁੰਦਾ ਥੋੜ੍ਹਾ ਜਿਹਾ।
ਤੇ ਇਹ ਜਿਹੜਾ ਅੰਕੜਾ ਹੈ ਉਹ ਆਮ ਆਦਮੀ ਪਾਰਟੀ ਦੀਆਂ ਧੜਕਣਾਂ ਵਧਾ ਰਿਹਾ ਹੋਵੇਗਾ।
ਬੇਸ਼ੱਕ।
ਸਰ, ਵੋਟ ਪਰਸੈਂਟੇਜ ਕੁਛ ਹੱਦ ਤੱਕ ਆਪਾਂ ਨੂੰ ਤਸਵੀਰ ਸਪਸ਼ਟ ਕਰਦੀ ਆ।
ਜੀ।
ਉਹ ਕਿੱਦਾਂ ਕਰਦੀ ਆ ਕਿ ਇੱਕ ਚੀਜ਼ ਤੁਸੀਂ ਦੇਖੀ ਹੋਣੀ ਹੈ, ਸਾਡੇ ਮੀਡੀਏ ਦਾ ਖਚਰਾਪਣ ਇਹ ਆ ਕਿ ਇਹਨਾਂ ਨੇ ਤੁਹਾਨੂੰ ਦੋ ਚਿਹਰੇ ਦਿਖਾਏ ਨੇ। ਇੱਕ ਭਾਜਪਾ ਵਾਲਾ ਚਿਹਰਾ ਜਿਹੜਾ ਸੀ ਉਹ ਬਿਲਕੁਲ ਇੱਥੇ ਇੰਨਾ ਦਿਖਾਇਆ ਨਹੀਂ ਹੈ।
ਹੂੰ।
ਤੁਸੀਂ ਕਿਸੇ ਲੁਧਿਆਣੇ ਵਾਲੇ ਬੰਦੇ ਤੋਂ ਪੁੱਛ ਲਓ, ਜਿਹੜਾ ਬੰਦਾ ਚੰਗੀ ਤਰ੍ਹਾਂ ਜਾਣੂ ਹੈ, ਕਿ ਉੱਥੇ RSS ਦਾ ਨੈਟਵਰਕ ਕਿਸ ਤਰ੍ਹਾਂ ਦਾ ਹੈ।
ਜੀ।
ਇੰਡੀਆ ਦੇ ਵਿੱਚ ਜਿੰਨੇ ਵੀ ਵੱਡੇ ਕੇਂਦਰ ਆ RSS ਦੇ, ਉਹਨਾਂ ਦੇ ਵਿੱਚੋਂ ਲੁਧਿਆਣਾ ਇੱਕ ਹੈ।
ਹੂੰ।
ਉਹਨਾਂ ਦਾ ਹੇਠਲੇ ਪੱਧਰ ਤੇ ਜਿਹੜਾ ਨੈਟਵਰਕ ਆ,
ਜ਼ਮੀਨੀ ਪੱਧਰ 'ਤੇ ਕੰਮ ਬਹੁਤ ਹੁੰਦਾ ਉਹਨਾਂ ਦਾ ਇੱਥੇ।
ਜਿਹੜਾ ਉਹ ਨੈਟਵਰਕ ਆ, ਸੂਖਮ ਸਾਹਿਬ, ਗੱਲ ਇਹ ਆ ਕਿ ਜੇ ਮੰਨ ਲਓ ਵੋਟ ਪਰਸੈਂਟ ਘੱਟ ਰਹਿੰਦਾ, ਮੇਰਾ ਮੰਨਣਾ ਇਹ ਆ, ਅਸੀਂ ਅੱਗੇ ਹੋਰ ਵੀ ਮੇਰੇ ਨਾਲ ਕੰਮ ਕਰਦਾ ਰਿਹਾ ਮੇਰਾ ਸਾਥੀ ਪੱਤਰਕਾਰ, ਉਹ ਲੁਧਿਆਣੇ ਇਸ ਇਲਾਕੇ 'ਚ ਹੀ ਕਵਰੇਜ ਕਰ ਰਿਹਾ।
ਜੀ।
ਅਸੀਂ ਗੱਲ ਕਰ ਰਹੇ ਸੀਗੇ ਕਿ ਟਰਾਇੰਗੂਲਰ ਫਾਈਟ ਤਾਂ ਹੈ ਹੀ ਹੈ, ਇਹ ਮੀਡੀਆ ਦਿਖਾਵੇ ਜਾਂ ਨਾ ਦਿਖਾਵੇ, ਤਕੋਨੀ ਤੇ ਘੱਟੋ ਘੱਟ ਹੈ, ਠੀਕ ਹੈ ਨਾ?
ਜੀ। ਹੂੰ। ਜੀ, ਇੱਕ ਪਾਸੜ ਜਾਂ ਦੋ ਪਾਸੜ ਨਹੀਂ, ਤੀਜਾ ਹਿੱਸਾ ਵੀ।
ਘੱਟੋ ਘੱਟ ਵੋਟ ਸ਼ੇਅਰ ਦੇ ਲਿਹਾਜ਼ ਨਾਲ ਹੁਣ ਸਾਬਤ ਹੋ ਜਾਂਦੀ ਹੈ ਗੱਲ।
ਜੀ।
ਤੇ ਜੇ ਮੰਨ ਲਓ ਇਹਨਾਂ ਦਾ ਵੋਟ ਪਰਸੈਂਟੇਜ ਬਿਲਕੁਲ ਹੀ ਥੱਲੇ ਰਹਿ ਜਾਂਦਾ ਨਾ, 50 ਤੋਂ ਥੱਲੇ, ਤੇ ਫਿਰ ਕੁਝ ਵੀ ਹੋ ਸਕਦਾ।
ਹੂੰ।
ਹਾਲੇ ਤੇ ਜੱਟ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ ਹੈ।
ਕੁਝ ਵੀ ਹੋ ਸਕਦਾ ਹੈ ਜੀ।
ਫਿਰ ਆਮ ਆਦਮੀ ਪਾਰਟੀ ਦੇ ਬੁੱਲਾਂ ਤੇ ਖੁਸ਼ਕੀ ਆਉਣੀ ਸੁਭਾਵਿਕ ਹੈ, ਕਿਉਂਕਿ ਵੋਟ ਪਰਸੈਂਟੇਜ ਜਿਹੜਾ ਹੁੰਦਾ ਹੈ ਨਾ ਸੁਖਮ ਸਾਹਿਬ, ਉਹ ਵੱਖ-ਵੱਖ ਪਰਿਸਥਿਤੀਆਂ ਅਨੁਸਾਰ ਅੱਗੇ ਚੱਲ ਕੇ ਅਸਰਕਾਰਕ ਹੁੰਦਾ ਹੈ।
ਹੂੰ। ਜੀ।
ਕਿਤੇ ਘਟਿਆ ਕਿਸੇ ਲਈ ਫਾਇਦੇਮੰਦ ਹੁੰਦਾ, ਕਿਤੇ ਘਟਿਆ ਕਿਸੇ ਲਈ ਫਾਇਦੇਮੰਦ ਹੁੰਦਾ।
ਕਿਸੇ ਲਈ ਫਾਇਦੇਮੰਦ ਜੀ।
ਤਾਂ ਇੱਥੇ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਜੇ ਨੀਰਸਤਾ ਹੈ, ਵੋਟਰ ਦੇ ਵਿੱਚ ਨਿਰਾਸ਼ਤਾ ਹੈ, ਤਾਂ ਉਹ ਕਿਤੇ ਨਾ ਕਿਤੇ ਇੱਕ ਜਿਹੜੀ ਬਹੁਤ ਵੱਡੀ ਮੂਵਮੈਂਟ ਸੀ, ਮਾਸ ਮੂਵਮੈਂਟ ਕਹਿ ਲਓ ਕਿ ਜਿਹੜੀ ਇਹਨਾਂ ਨੇ ਚਲਾਈ ਸੀ ਜਾਂ ਇਹਨਾਂ ਦੀ ਇੱਕ ਨੇਰੀ ਵਗੀ ਸੀ, ਤਾਂ ਉਹਦੇ ਤੋਂ ਬਿਲਕੁਲ ਉਲਟ ਹੈ, ਫਿਰ 22 ਤੋਂ ਬਿਲਕੁਲ ਉਲਟ ਹੈ
ਹੂੰ ਹੂੰ ਜੀ, ਬਿਲਕੁਲ। ਉਸ ਨਮੋਸ਼ੀ ਕਰਕੇ ਹੀ ਇਹ ਚੀਜ਼ਾਂ ਹੁੰਦੀਆਂ ਨੇ।
ਜੀ। ਇਸ ਕਰਕੇ ਹੁਣ ਸਾਨੂੰ ਸਭ ਤੋਂ ਪਹਿਲਾਂ ਤਾਂ ਇੰਤਜ਼ਾਰ ਕਰਨਾ ਪਵੇਗਾ ਕਿ ਆਖਰੀ ਅੰਕੜਾ ਕੀ ਰਹਿੰਦਾ ਹੈ, ਠੀਕ ਹੈ ਨਾ ਜੀ।
ਹੂੰ
ਬਾਕੀ ਜਿਹੜੀਆਂ ਆਹ ਚੀਜ਼ਾਂ ਤੁਸੀਂ ਕਹਿੰਦੇ ਹੋ ਇਹ ਹੁੰਦੀਆਂ ਨੇ, ਇਹ ਹੁੰਦੀਆਂ ਨੇ। ਭਾਰਤ ਭੂਸ਼ਣ ਆਸ਼ੂ ਕੱਲ ਕਲਪਦਾ ਪਿਆ ਸੀ, ਤੁਸੀਂ ਵੇਖਿਆ ਨਾ, ਤੇ ਇਹਨਾਂ ਦੇ ਰਾਜ ਦੇ ਵਿੱਚ ਕੀ ਹੁੰਦਾ ਸੀਗਾ ਸਰ?
ਜੀ।
ਤੁਸੀਂ ਸ਼ਾਇਦ ਉਦੋਂ ਛੋਟੇ ਹੋਗੇ, ਮਲੋਟ ਦੇ ਵਿੱਚ ਇੱਕ ਜ਼ਿਮਨੀ ਚੋਣ ਹੋਈ ਸੀਗੀ।
ਹੂੰ
ਅਸੀਂ ਤੇ ਹੁਣ ਬਹੁਤ ਚੋਣਾਂ ਦੇਖ ਲਈਆਂ ਨੇ, ਹੁਣ ਕਹਿ ਲਓ ਕਿ ਕਹਿ ਸਕਦੇ ਕਿ ਬਹੁਤ ਕੁਝ ਦੇਖ ਲਿਆ ਸਰ।
ਜੀ। ਹੂੰ ਹੂੰ ਜੀ।
ਇੱਥੇ ਹੁਣ ਮੈਂ ਉਸ ਬੰਦੇ ਦਾ ਨਾਮ ਨਹੀਂ ਲੈਣਾ ਕਿਉਂਕਿ ਸੰਸਾਰ 'ਚ ਹੈ ਨਹੀਂਗਾ। ਉਹ ਬੰਦਾ ਮੁਕਤਸਰ ਤੋਂ ਆਇਆ ਸੀ ਤੇ ਉਹਨੇ 76 ਦੇ ਨਾਲ ਇਲੈਕਸ਼ਨ ਜਿੱਤਿਆ ਸੀ ਜਦੋਂ ਕੈਪਟਨ ਬਣਿਆ,
ਹੂੰ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੇ ਮਲੋਟ ਵਾਲੇ ਉਹ ਜਿਹੜੇ ਸੀਗੇ ਪੁਰਾਣੇ ਕਾਮਰੇਡ, ਉਹ MLA ਵੀ ਰਹੇ ਆ, ਠੀਕ ਹੈ ਨਾ ਸਾਹਿਬ?
ਫਿਰ ਉਹ ਤਾਂ ਕਾਫੀ ਕੁ ਖੁੱਲ ਜਾਣਾ ਜਿਹੜਾ ਇੰਨੀਆਂ ਚੀਜ਼ਾਂ ਨਾਲ।
ਹਾਂ, ਤੇ ਗੱਲ ਇਹ ਜ਼ਿਮਨੀ ਚੋਣ 76 ਨਾਲ ਜਿੱਤੀ ਸੀ। ਇੱਥੇ ਮਲੋਟੀਏ ਕਿਸੇ ਨੂੰ ਪੁੱਛ ਲਿਓ ਜਿੱਥੇ ਤੁਸੀਂ ਬੈਠੇ ਹੋ ਕਿ ਕਿੱਦਾਂ ਜਿੱਤੀ ਸੀ ਤੇ ਉਹ ਮੁਕਤਸਰ ਵਾਲਾ ਕਿਹੜਾ ਬੰਦਾ ਸੀਗਾ, ਬਾਅਦ ਚ ਉਹਦੀ ਡੈਥ ਹੋਈ ਸੀਗੀ।
ਹੂੰ ਜੀ ਜੀ। ਹੂੰ ਹੂੰ ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਆਸ਼ੂ ਸਾਹਿਬ ਤੇ ਆਪਣੀ ਸਰਕਾਰ 'ਚ ਹੀ ਦੇਖ ਲੈਣ, ਮੈਂ ਤਾਂ ਇੱਕ ਇਤਿਹਾਸਕ ਜ਼ਿਮਨੀ ਚੋਣ ਦੀ ਗੱਲ ਕਰ ਰਿਹਾ ਵਾਂ।
ਜੀ ਜੀ।
ਤੇ ਜੇ ਤੁਹਾਡੇ ਰਾਜ ਦੀਆਂ ਗੱਲਾਂ ਕਰੀਏ ਤੇ ਤੁਸੀਂ ਵੀ ਤੇ ਕੁੱਟ-ਕੁੱਟ ਕੇ ਇਦਾਂ ਹੀ ਸਰਪੰਚੀਆਂ ਖੋਹ ਲਈਆਂ ਸੀ।
ਹਾਂ ਬਿਲਕੁਲ।
ਪਰ ਅਸੀਂ ਕਹਿੰਦੇ ਹਾਂ ਕਿ ਰਵਾਇਤ ਬਦਲਣੀ ਚਾਹੀਦੀ ਹੈ, ਇਹ ਰਵਾਇਤ ਬਦਲਣੀ ਚਾਹੀਦੀ ਸੀ, ਆਮ ਆਦਮੀ ਪਾਰਟੀ ਬਦਲ ਨਹੀਂ ਪਾਈ, ਇਹ ਉਹਨਾਂ ਦੀ ਨਾਕਾਮੀ ਹੈ।
ਜੀ।
ਰਾਹਤ ਇੰਦੌਰੀ ਨੇ, ਉਹ ਤੁਹਾਨੂੰ ਪਤਾ ਹੀ ਹੈ ਨਾ ਕਿੰਨਾ ਸੋਹਣਾ ਕਿਹਾ ਸੀਗਾ, ਮਿਸ਼ਰਾ, ਉਹ ਮਿਸਰਾ ਬੋਲਦੇ ਆ ਗਜ਼ਲ ਦੇ ਵਿੱਚ, ਮਿਸਰਾ, ਮੈਨੂੰ ਨਹੀਂ ਨਾ ਪਤਾ ਮਿਸ਼ਰਾ ਕਿ ਮਿਸਰਾ, ਪਰ ਉਹਨੇ ਬਹੁਤ ਵਧੀਆ ਗੱਲ ਕਹੀ ਸੀ ਆਪਣੀ ਲਿਖਤ ਦੇ ਵਿੱਚ ਕਿ ਚਰਾਗੋਂ ਕਾ ਹਵਾਓਂ ਸੇ ਦੋਸਤਾਨਾ ਚੱਲ ਰਹਾ ਹੈ, <laughs> ਕੁਝ ਚਰਾਗੋਂ ਕਾ ਘਰਾਨਾ ਚੱਲ ਰਹਾ ਹੈ, ਹਵਾਓਂ ਸੇ ਦੋਸਤਾਨਾ ਚੱਲ ਰਹਾ ਹੈ, ਹੈ ਨਾ।
ਹੂੰ ਮਿਸਰਾ ਜੀ, ਇੱਕ ਲਾਈਨ ਮਿਸਰਾ, ਦੋ ਮਿਸਰੇ ਸ਼ੇਰ। ਹੂੰ ਜੀ ਜੀ। ਬਿਲਕੁਲ। ਹੂੰ
तो कहता किरदार नए आते जा रहे हैं मगर नाटक साला पुराना चल रहा है, ਨਾਟਕ ਪੁਰਾਣਾ ਚੱਲ ਰਿਹਾ ਹੈ ਸਾਹਿਬ, ਇਹ ਕਿਰਦਾਰ ਬਦਲੇ ਨੇ, ਠੀਕ ਹੈ ਨਾ।
ਪੁਰਾਣਾ ਚੱਲ ਰਿਹਾ ਹੈ, ਬਿਲਕੁਲ। ਹੂੰ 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 ਜੀ।
ਮੈਂ ਤੇ ਇਧਰ ਉਧਰ ਮਤਲਬ ਕਿ ਸ਼ੇਰ ਸ਼ੂਰ ਜਾਂ ਮੈਂ ਤੁਹਾਨੂੰ ਸੁਣਾਤਾ, ਪਰ ਕਹਿਣ ਦਾ ਮਤਲਬ ਇਹੋ ਆ, ਗੱਲ ਇਹ ਆ ਕਿ ਕਿਰਦਾਰ ਬਦਲ ਜਾਂਦੇ ਆ, ਨਾਟਕ ਪੁਰਾਣਾ ਹੀ ਚੱਲਣ ਡਿਆ।
ਨਹੀਂ ਨਹੀਂ, ਚਲੋ ਆਪਾਂ ਤਾਂ ਗੱਲ ਦੇ ਮਤਲਬ ਇਹੀ ਕੱਢਣੇ ਆ ਜੀ। ਹੂੰ
ਇਹਦੇ 'ਚ ਹੁਣ ਉੱਠ ਕੇ ਕੋਈ ਅਕਾਲੀ ਆਖੇ ਕਿ ਨਾ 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 ਯਾਰ, ਇਹ ਇੱਦਾਂ ਨਹੀਂ, ਇੱਦਾਂ ਨਹੀਂ ਹੈ, ਤੇ ਫਿਰ ਮੈਂ ਦੱਸ ਦੂੰਗਾ ਕਿ ਆਪਾਂ ਕੀ ਕਰਦੇ ਰਹੇ ਹਾਂ।
ਜੀ
ਇੱਥੇ ਮਲੋਟ ਦੇ ਵਿੱਚੋਂ ਹੀ ਦੱਸ ਦੂੰਗਾ ਤੁਹਾਨੂੰ ਕਿ ਨਾਲ ਅਸੀਂ ਵੀ ਹੁੰਦੇ ਸੀ। ਤਾਂ ਕਹਿਣ ਦਾ ਭਾਵ ਇਹ ਹੈ ਕਿ ਅਸੀਂ ਉਸ ਰਵਾਇਤ ਨੂੰ ਤੋੜਨਾ ਚਾਹੁੰਦੇ ਸਾਂ।
ਬਿਲਕੁਲ।
ਅਸੀਂ ਵੇਖਣਾ ਚਾਹੁੰਦੇ ਸਾਂ ਕਿ ਕੋਈ ਜ਼ਿਮਨੀ ਚੋਣ ਜਾਂ ਜਿਹੜੀ ਆਮ ਚੋਣ ਹੈ ਸਰਪੰਚੀ ਪੰਚੀ ਦੀ, ਉਹ ਪਾਰਦਰਸ਼ੀ ਢੰਗ ਦੇ ਨਾਲ, ਨਿਰਪੱਖਤਾ ਨਾਲ ਹੋਵੇ।
ਹੂੰ
ਐਸਾ ਕਿਤੇ ਵੀ ਹੁਣ ਤੱਕ ਜਿੰਨਾ ਵੀ ਇਹਨਾਂ ਦੇ ਕਾਰਜਕਾਲ 'ਚ ਤੁਸੀਂ ਚੁਣਾਵੀ ਰਿਕਾਰਡ ਦੇਖ ਲਓ, ਕਿਤੇ ਵੀ ਇੱਕ ਜਗ੍ਹਾ ਤੇ ਇਸ ਤਰ੍ਹਾਂ ਨਹੀਂ ਹੋਇਆ। ਇਹਨਾਂ ਨੇ ਰਾਸ਼ਨ ਢੋਇਆ, ਇਹਨਾਂ ਨੇ ਸਭ ਕੁਝ ਕੀਤਾ, ਬੈਗ ਵੰਡੇ, ਉਹਨਾਂ ਦੇ ਬੰਦੇ ਚੁਕਵਾਏ, ਕੁਟਵਾਏ, ਸਭ ਕੁਝ ਜ਼ਿਆਦਾ ਹੀ ਕੀਤਾ, ਘੱਟ ਨਹੀਂ ਕੀਤਾ, ਜੋ ਮਰਜ਼ੀ ਇਹ ਕਹੀ ਜਾਣ।
ਜੀ। ਹੂੰ ਬਿਲਕੁਲ, ਕੇਸ, ਸੰਮਣ, ਸਭ ਕੁਛ ਹੋਇਆ।
ਸੋ ਬਾਕੀ ਮੈਂ ਤੁਹਾਨੂੰ ਗੁਜ਼ਾਰਿਸ਼ ਇਹੀ ਕਰੂੰਗਾ ਕਿ ਵੋਟ ਪਰਸੈਂਟੇਜ ਇਹਦੇ ਤੇ ਨਿਗਾਹ ਰੱਖ ਲਿਓ, ਤੁਹਾਨੂੰ ਤਸਵੀਰ ਸਪਸ਼ਟ ਹੋ ਜਾਏਗੀ।
ਹੂੰ ਹੂੰ ਜੀ
ਤੇ ਜੋ ਇਹ ਕਹਿ ਰਹੇ ਸੀਗੇ ਕਿ ਬਾਈ ਟੱਕਰ ਦੋਵਾਂ ਦੀ ਆ, ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਉਹ ਹੁਣ ਸੋਚਣ ਵਾਸਤੇ ਮਜਬੂਰ ਜ਼ਰੂਰ ਹੋਣਗੇ ਕਿ ਭਾਜਪਾ ਦੀ ਵੋਟ ਪੱਕੀ ਆ, ਜੇ ਪਰਸੈਂਟੇਜ ਘਟਦੀ ਆ ਤਾਂ ਇਹਦਾ ਮਤਲਬ ਇਹ ਆ ਕਿ ਉਹ ਟ੍ਰਾਇੰਗੂਲਰ ਫਾਈਟ ਦੇ ਵਿੱਚ ਨਜ਼ਰ ਆਉਣਗੇ ਜਾਂ ਐਸੀ ਸੰਭਾਵਨਾ ਬਣਦੀ ਆ।
ਜੀ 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 ਬਿਲਕੁਲ ਮਿੰਟੂ ਜੀ, ਕਾਫੀ ਸਾਰੇ ਦੋਸਤ ਜੁੜੇ ਨੇ ਤੇ ਲੁਧਿਆਣੇ ਦੇ ਬਾਰੇ ਇਹਨਾਂ ਦੇ ਕਮੈਂਟਸ ਨੇ, ਆਪਾਂ ਕੁਝ ਵਿਊਜ਼ ਜਿਹੜੇ ਹੈਗੇ ਦੋਸਤਾਂ ਦੇ ਨਾਲ ਸਾਂਝੇ ਕਰਦੇ ਹਾਂ।
ਲਓ ਲਓ ਜੀ, ਚੱਲਦੀ ਚੋਣ ਦੇ ਵਿੱਚ ਕਮੈਂਟ ਨਹੀਂ ਲੈਣੇ ਤੇ ਫਿਰ ਲੈਣੇ ਕਦੋਂ ਜੀ?
ਕਦੋਂ ਲੈਣੇ ਨੇ? ਬਿਲਕੁਲ ਜੀ ਬਿਲਕੁਲ। ਪਹਿਲਾਂ ਤੇ ਜਸਮੀਤ ਪੰਧੇਰ ਜੀ ਕਹਿ ਰਹੇ ਨੇ ਕਿ ਜੇ ਵੋਟ ਪਰਸੈਂਟੇਜ ਕਹਿੰਦੇ ਘੱਟ ਰਹੂ ਫਿਰ ਆਪ ਜਿੱਤ ਸਕਦੀ ਹੈ ਆਰਾਮ ਨਾਲ, ਅਗਰ ਵੋਟ ਪਰਸੈਂਟੇਜ ਕਹਿੰਦੇ ਜ਼ਿਆਦਾ ਹੋਊ ਤੇ ਫਿਰ ਆਪੋਜੀਸ਼ਨ ਜਿੱਤ ਸਕਦੀ ਹੈ ਜੀ।
ਨਹੀਂ, ਇਹ ਮੇਰਾ ਮੰਨਣਾ ਹੈ, ਮੇਰਾ ਇਹਨਾਂ ਤੋਂ ਉਲਟ ਮੰਨਣਾ ਹੈ ਜੀ, ਕਿਉਂਕਿ ਇਹ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਹੀ ਜੇ ਦੇਖੀਏ ਤਾਂ ਅੱਗੇ ਬਹੁਤ ਵੱਡਾ ਵੋਟ ਚੰਕ ਇਹਨਾਂ ਦੇ ਨਾਲ ਟੁੱਟ ਕੇ ਜੁੜਿਆ ਸੀਗਾ, ਕਾਂਗਰਸ ਨਾਲੋਂ, ਅਕਾਲੀਆਂ ਨਾਲੋਂ ਟੁੱਟ ਕੇ ਇਹਨਾਂ ਨਾਲ ਜੁੜਿਆ ਸੀਗਾ।
ਜੀ। ਹੂੰ ਤੇ ਹੁਣ ਟੁੱਟਿਆ ਤੇ ਫੇਰ ਹੀ ਵੋਟ ਪੈ ਨਹੀਂ ਰਹੀ ਜੀ।
ਤਾਂ ਜੇ ਵੋਟ ਪਰਸੈਂਟੇਜ ਘਟਦਾ, ਮੈਂ ਇਹਨਾਂ ਤੋਂ ਬਿਲਕੁਲ ਮਾਫ ਕਰਨਾ, ਮਾਫੀ ਸਹਿਤ ਆਪਣੀ ਸੋਚ ਉਲਟ ਰੱਖਦਾ।
ਬਿਲਕੁਲ, ਚਲੋ ਵਿਊ ਹਰੇਕ ਬੰਦੇ ਦੇ ਵੱਖਰੇ ਨੇ ਜੀ, ਦੋਸਤਾਂ ਦੇ ਵਿਊ ਆਪਾਂ ਸ਼ਾਮਲ ਕਰ ਰਹੇ ਹਾਂ।
ਜੀ ਜੀ,
ਬੱਲੀ ਸਾਹਿਬ ਕਹਿ ਰਹੇ ਨੇ ਕਿ ਜਿਮਨੀ ਚੋਣਾਂ ਸੱਤਾਧਾਰੀ ਪਾਰਟੀ ਜਿੱਤਦੀ ਹੁੰਦੀ ਹੈ, ਕਹਿੰਦੇ ਬਈ ਝਾੜੂ ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੋਇਆ ਤੇ ਕਹਿੰਦੇ ਤਾਂ ਕਿ ਮੈਸੇਜ ਇਹ ਦਿੱਤਾ ਜਾ ਸਕੇ ਕਿ ਲੋਕ ਸਾਡੇ ਤੋਂ ਖੁਸ਼ ਨੇ। ਔਰ ਰਾਜਕੁਮਾਰ ਜੀ ਸ਼ੁਕਰੀਆ ਜੀ ਤੁਹਾਡਾ। ਕੁਲਵੰਤ ਸਿੰਘ ਸੰਘੇੜਾ ਜੀ ਕਹਿ ਰਹੇ ਨੇ ਕਿ 50-55% ਕਹਿੰਦੇ ਵੋਟ ਪੈਣ ਦੇ ਆਸਾਰ ਨੇ। ਔਰ ਇੱਕ ਮਿੱਤਰ ਇੱਥੇ ਜੀ, ਹਾਂਜੀ, ਉਹ ਕਹਿ ਰਹੇ ਸੀ ਕਿ ਜੀਵਨ ਗੁਪਤਾ ਦੇ ਕਹਿੰਦੇ ਵੀ ਭਾਈ ਜਿਹੜਾ ਦਫ਼ਤਰ ਸੀ ਉੱਥੇ ਵੀ ਰੌਣਕ ਕਾਫੀ ਲੱਗੀ ਰਹੀ ਹੈ ਤੇ ਟ੍ਰਾਇੰਗਲ ਨੂੰ ਆਪਾਂ ਮੁਨਕਰ ਨਹੀਂ ਹੋ ਸਕਦੇ।
ਤੇ ਬਿਲਕੁਲ ਜੀ ਜੀ, ਕਰੋ ਗੱਲ ਤੁਸੀਂ। ਫਿਰ ਉਹੀ ਗੱਲ ਆ ਕਿ ਘੱਟੋ ਘੱਟ ਸੰਭਾਵਨਾ ਇਸ ਗੱਲ ਦੀ ਹੈ ਕਿ ਟ੍ਰਾਇੰਗੂਲਰ, ਚਲੋ ਜਿੱਤ ਕੌਣ ਜਾਏਗਾ, ਹਾਰ ਕੌਣ ਜਾਏਗਾ, ਬਾਅਦ ਚ ਆਪਾਂ ਦੇਖ ਲਵਾਂਗੇ, ਪਰ ਗੱਲ ਇਹ ਆ ਕਿ ਟ੍ਰਾਇੰਗੂਲਰ ਫਾਈਟ ਦੀ ਕਿਤੇ ਗੱਲ ਨਹੀਂ ਸੀ ਕਰ ਰਿਹਾ ਆਪਣਾ ਮੀਡੀਆ,
ਹੂੰ ਜੀ
ਠੀਕ ਹੈ ਜੀ, ਪਰ ਮੈਂ ਉਸ ਚੀਜ਼ ਨੂੰ ਉਭਾਰ ਰਿਹਾ ਵਾਂ ਕਿ ਟ੍ਰਾਇੰਗੂਲਰ ਫਾਈਟ ਬਣਦੀ ਨਜ਼ਰ ਆਉਂਦੀ ਹੈ ਜੀ ਸਾਹਿਬ, ਠੀਕ ਹੈ ਨਾ, ਘੱਟੋ ਘੱਟ ਇਸ ਵੋਟ ਦੇ ਹਿਸਾਬ ਨਾਲ।
ਜੀ ਜੀ।
ਤੇ ਕਿਉਂਕਿ ਇਹ ਉਹੀ ਹਲਕਾ ਹੈ ਜਿਹਦੇ ਵਿੱਚ 40,000 ਗੋਗੀ ਲੈ ਕੇ ਗਏ, ਠੀਕ ਹੈ ਜੀ, ਫਿਰ ਇੱਕ ਧਿਰ ਲੈ ਕੇ ਗਈ 32, ਇੱਕ 28, ਟ੍ਰਾਇੰਗੂਲਰ ਫਾਈਟ ਤੇ ਉਸ ਟਾਈਮ ਵੀ ਹੋ ਗਈ ਫਿਰ।
ਔਰ ਵੋਟ ਬਹੁਤ ਪਈ ਉਸ ਟਾਈਮ ਵੀ ਸੀ ਜੀ, ਨਾਲੇ ਵੋਟ ਵੀ ਦੇਖੋ ਬਹੁਤ ਪਈ।
ਮੇਰਾ ਮਤਲਬ ਕਿ ਠੀਕ ਹੈ, ਕੋਈ ਫਿਗਰ ਇੱਧਰ ਉੱਧਰ ਹੋ ਗਿਆ ਤਾਂ ਥੋੜਾ ਕਰੈਕਟ ਕਰ ਲੈਣਾ, ਠੀਕ ਹੈ ਨਾ।
ਤਿੰਨ ਧਿਰਾਂ। ਜੀ।
ਟ੍ਰਾਇੰਗੂਲਰ ਫਾਈਟ ਮਤਲਬ ਕਿ ਤਿੰਨੇ ਹੀ ਫਸਟ, ਸੈਕੰਡ, ਥਰਡ ਦਾ ਇੱਕ ਵੋਟ ਸ਼ੇਅਰ ਹੈ।
ਹੂੰ। ਜੀ ਜੀ।
ਫਿਰ ਜੇ ਆਪਾਂ ਦੇਖੀਏ ਜਿਹੜੀ 24 ਵਾਲੀ ਲੋਕ ਸਭਾ ਦੀ ਚੋਣ ਆ, ਉਹਦੇ 'ਚ ਤੇ ਮੇਰੇ ਖਿਆਲ ਦੇ ਨਾਲ ਰਵਨੀਤ ਬਿੱਟੂ ਇੱਥੋਂ ਵੱਧ ਗਏ ਸਨ ਆ ਕੇ, ਤੇ ਇਹਦਾ ਮਤਲਬ ਕਿ ਭਾਜਪਾ ਦੀ ਪੱਕੀ ਵੋਟ ਤੇ ਹੈ।
ਜੀ।
ਉਹ 22 'ਚ ਵੀ ਰਹੀ ਉਹਨਾਂ ਦੇ ਨਾਲ, ਠੀਕ ਹੈ, 24 'ਚ ਆ ਕੇ ਉਹ ਹੋਰ ਵੱਧਦੀ ਹੈ।
ਹੂੰ। ਜੀ।
ਇਹਦਾ ਮਤਲਬ ਇਹ ਹੈ ਕਿ ਐਂਟੀ ਇਨਕੰਬੈਂਸੀ ਤੇ ਜਾਂ ਜਿਹੜਾ ਉਹਨਾਂ ਦਾ ਕੇਂਦਰੀ ਵਜ਼ੀਰ ਬਣਾਇਆ ਉਹਨਾਂ ਨੇ ਲੁਧਿਆਣੇ ਤੋਂ, ਇਹ ਸਾਰੀਆਂ ਚੀਜ਼ਾਂ ਦੀ ਕੈਲਕੂਲੇਸ਼ਨ ਜੇ ਕਰੀਏ ਤਾਂ ਟ੍ਰਾਇੰਗੂਲਰ ਫਾਈਟ ਤੇ ਬਣਦੀ ਹੈ।
ਹੂੰ ਹੂੰ।
ਪਰ ਪੰਜਾਬੀ ਮੀਡੀਆ ਨੇ ਪਤਾ ਨਹੀਂ ਕਿਉਂ ਇਸ ਚੀਜ਼ ਨੂੰ, ਇਸ ਫੈਕਟ ਨੂੰ ਨਕਾਰਿਆ।
ਚਲੋ ਜੀ, ਕੋਈ ਗੱਲ ਨਹੀਂ, ਆਪਾਂ ਗੱਲ ਕੀਤੀ ਹੈ ਤੇ ਹੁਣ ਕਹਿ ਲਓ ਕਿ ਇਹ ਚੀਜ਼ ਸਾਹਮਣੇ ਰਹੂਗੀ ਵੀ ਤੇ ਇਹਦਾ ਇੰਤਜ਼ਾਰ ਵੀ ਹੋਊਗਾ ਕਿ ਭਾਈ ਤੀਜਾ ਜਿਹੜਾ ਬੰਦਾ ਉਹ ਕਿੱਥੇ ਖੜਦਾ ਹੈ ਤੇ ਕਿੰਨਾ ਕੁ ਸ਼ੇਅਰ ਰੱਖਦਾ ਉਹ। ਭੁਪਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਕੰਟਰੀਬਿਊਸ਼ਨ ਲਈ ਤੁਹਾਡਾ। ਹੈਰੀ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤੁਸੀਂ ਚੈਨਲ ਦੀ ਜਿਹੜੀ ਮੇਲ ਆਈਡੀ ਹੈ ਉਸ 'ਤੇ ਪਰਸਨਲੀ ਮੇਲ ਕਰ ਸਕਦੇ ਹੋ ਜੀ, ਤੁਹਾਡਾ ਜਿਹੜਾ ਵੀ ਕੋਈ ਮੈਸੇਜ ਹੈ ਉਹ ਪਹੁੰਚਦਾ ਕਰ ਦਿੱਤਾ ਜਾਏਗਾ। ਤੇ ਖੈਰ ਬਾਈ ਜੀ ਕਹਿੰਦੇ ਅਕਾਲੀ ਦਲ ਦਾ ਦੱਸੋ ਕਿਵੇਂ ਆ, ਮਨਵੀਰ ਸਿੰਘ ਬੱਲ ਜੀ ਪੁੱਛ ਰਹੇ ਨੇ।
ਦੇਖੋ, ਅਕਾਲੀ ਦਲ ਤਾਂ ਇਹ ਕੋਸ਼ਿਸ਼ ਕਰੇਗਾ ਕਿ ਵੋਟਾਂ ਇੱਕ ਵਾਰੀ ਗਿਣਤੀ ਦੇ ਤੌਰ ਤੇ ਦਿਖਾਈਆਂ ਜਾਣ ਕਿ ਇੰਨੀਆਂ ਵੋਟਾਂ ਪਈਆਂ ਨੇ।
ਜੀ ਜੀ।
ਮੈਨੂੰ ਨਹੀਂ ਲੱਗਦਾ ਕਿ ਪਹਿਲੇ ਤਿੰਨਾਂ 'ਚ ਉਹ ਆਉਣਗੇ।
ਹੂੰ।
ਜੇ ਤਿੰਨਾਂ 'ਚ ਹੀ ਆ ਜਾਂਦੇ ਆ ਤਾਂ ਉਹਨਾਂ ਨੂੰ ਇਹ ਜਿੱਤ ਤੋਂ ਘੱਟ ਨਹੀਂ ਹੈ। ਮੇਰਾ ਇਹ ਮੰਨਣਾ, ਫਿਰ ਉਹ ਜਿੱਤ ਤੋਂ ਘੱਟ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ। ਮਤਲਬ ਨਵੇਂ ਸਿਰੇ ਤੋਂ ਸ਼ੁਰੂ ਕਰਨ ਵਾਲਾ ਕੰਮ ਹੈ ਅਕਾਲੀ ਦਲ ਦਾ।
ਬਿਲਕੁਲ, ਜੇ ਮੰਨ ਲਓ ਭਾਜਪਾ ਨੂੰ ਪਛਾੜ ਕੇ ਤੀਜੇ ਨੰਬਰ ਤੇ ਆ ਜਾਂਦੇ ਤਾਂ ਚਮਤਕਾਰ ਹੈ ਨਾ ਕਿ ਸ਼ਹਿਰੀ ਇਲਾਕੇ 'ਚ ਅਕਾਲੀ ਭਾਜਪਾ ਨੂੰ ਪਛਾੜ ਕੇ ਤੀਜੇ ਨੰਬਰ ਤੇ ਹੈ, ਜਾਂ ਕਾਂਗਰਸ ਨੂੰ ਪਛਾੜ ਕੇ ਤੀਜੇ ਨੰਬਰ ਤੇ ਹੈ, ਜਾਂ ਆਮ ਆਦਮੀ ਪਾਰਟੀ ਨੂੰ ਪਛਾੜ ਕੇ ਤੀਜੇ ਨੰਬਰ ਤੇ ਹੈ।
ਜੀ। ਬਿਲਕੁਲ। ਹੂੰ। ਜੀ।
ਇਸ ਕਰਕੇ ਉਹਨਾਂ ਵਾਸਤੇ ਵੱਡੀ ਚੁਣੌਤੀ ਇਹੀ ਹੈ ਕਿ ਸੰਗਠਿਤ ਹੋ ਕੇ ਲੜਿਆ ਜਾਵੇ ਤੇ ਇੱਕ ਚੰਗੀ ਪੋਜੀਸ਼ਨ ਤੇ ਜਾ ਕੇ ਆਪਣੇ ਆਪ ਨੂੰ ਖੜਾ ਕੀਤਾ ਜਾਵੇ। ਅਕਾਲੀਆਂ ਵਾਸਤੇ ਚੁਣੌਤੀ ਤੇ ਇਸੇ ਗੱਲ ਦੀ ਹੈ ਨਾ।
ਹੂੰ। ਜੀ ਜੀ ਮਿੰਟੂ ਜੀ, ਚਲੋ ਇੱਕ ਮਿੱਤਰ ਵੀ ਕਹਿ ਰਹੇ ਨੇ ਕਿ ਥੋੜ੍ਹਾ ਜਿਹਾ ਇੰਤਜ਼ਾਰ ਕਰੋ, ਸੁੱਖੀ ਸਾਹਿਬ ਕਹਿ ਰਹੇ ਨੇ ਕਲੀਅਰ ਹੋ ਜਾਊਗਾ, ਤੇ ਇੰਤਜ਼ਾਰ ਆਪਾਂ ਥੋੜ੍ਹਾ ਜਿਹਾ ਕਰਦੇ ਹਾਂ ਜੀ, ਕਰਨਾ ਵੀ ਪੈਣਾ ਜਦ ਤੱਕ ਨਤੀਜੇ ਆਉਣ।
ਅੱਛਾ ਅੱਛਾ, ਸਿਵਾਏ ਇੰਤਜ਼ਾਰ ਕਰਨ ਤੋਂ ਚਾਰਾ ਕੀ ਹੈ?
ਹੂੰ।
ਉਹ ਆਖਿਆ ਸੀ ਨਾ, ਥੋੜੇ ਇੰਤਜ਼ਾਰ ਕਾ ਮਜ਼ਾ ਲੀਜੀਏ, ਸੋ ਮਜ਼ਾ ਲੀਜੀਏ।
ਬਿਲਕੁਲ। ਹੂੰ। ਜੀ ਜੀ। ਰਾਣਾ ਗੁਰਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ 10,000 ਅਕਾਲੀ ਲੈ ਗਏ ਸਨ ਤੇ ਭਾਜਪਾ ਦੀ 28 ਸੀ ਉਦੋਂ ਵੋਟ, ਤੇ ਲਗਭਗ ਨੇੜੇ ਤੇੜੇ ਕਹਿ ਲਓ।
ਹਾਂਜੀ, ਉਹੀ ਹੈ ਨਾ। ਤੇ ਜੇ ਇਹਨਾਂ ਦਾ ਅਲਾਈਅੰਸ ਹੁੰਦਾ ਹੈ ਕਿਸੇ ਵੀ ਸੂਰਤ 'ਚ ਜਾ ਕੇ, ਤਾਂ ਇਹ ਚੀਜ਼ ਹੈ ਕਿ ਮੰਨ ਲਓ ਇਹੀ ਤਾਂ ਆਪਾਂ ਕਹਿੰਦੇ ਆ ਨਾ, ਜੇ ਅਲਾਈਅੰਸ ਹੁੰਦਾ ਹੈ ਤਾਂ ਡੈਫੀਨਿਟਲੀ ਸਮੀਕਰਨ ਬਦਲਣਗੇ 27 ਤੋਂ ਪਹਿਲਾਂ।
ਹੂੰ। ਜੀ। ਹੂੰ।
ਜੇ ਇਹਨਾਂ ਦਾ ਹੋ ਜਾਂਦਾ ਹੈ, ਅਲਾਈਅੰਸ ਹੋ ਜਾਂਦਾ, ਸਾਰੀਆਂ ਥਾਵਾਂ ਤੇ ਸਮੀਕਰਨ ਬਦਲਣੇ ਸਟਾਰਟ ਹੋ ਜਾਣਗੇ ਸਾਹਿਬ।
ਹੂੰ। ਜੀ ਜੀ।
ਤੇ ਆਮ ਆਦਮੀ ਪਾਰਟੀ ਇਸ ਇਲੈਕਸ਼ਨ ਤੇ ਬਿਲਕੁਲ ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਨਿਰਭਰ ਕਰਦੀ ਹੈ, ਉਹਦਾ ਫਿਊਚਰ ਨਿਰਭਰ ਕਰਦਾ ਹੈ, ਠੀਕ ਹੈ ਨਾ।
ਹੂੰ।
ਨਹੀਂ ਤਾਂ ਫਿਰ ਸਮਝ ਲਵੇ ਕਿ ਜੇ ਉਹ ਇਸ ਇਲੈਕਸ਼ਨ ਚੋਂ ਤਿਲਕ ਗਈ, ਬਸ ਫਿਰ ਉਹ ਨਹੀਂ ਕਹਿੰਦੇ ਵੀ ਮੈਂ ਡਿੱਗੀ ਤਿਲਕ ਕੇ ਛੜੇ ਜੇਠ ਨੇ ਬੋਚੀ, ਫਿਰ ਨਹੀਂ ਬੋਚਿਆ ਜਾਂਦਾ।
ਜੀ ਜੀ। ਸੰਭਲਿਆ ਨਹੀਂ ਫਿਰ ਜਾਂ। ਹੂੰ ਹੂੰ ਹੂੰ। ਫਿਰ ਬੋਚਿਆ ਨਹੀਂ ਆਪਣੇ।